ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਫਿਲਹਾਲ ਸਾਰੇ ਠੀਕ ਠਾਕ ਹੋਵੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਸੋ ਬਾਬਿਓ, ਅੱਜ ਆਪਾਂ ਨੇ ਲਾਈ ਦੀ ਠੰਡੇ ਜਲਜੀਰਿਆਂ ਦੀ ਸੇਵਾ। ਆ ਤੁਸੀਂ ਵੇਖ ਸਕਦੇ ਹੋ ਜੋ ਕਿ ਠੰਡੇ ਪਾਣੀ ਦੀ ਜਲਜੀਰੇ ਦੀ ਸੇਵਾ ਲਾ ਰੱਖੀ ਹੈ ਲਹਿਰੇ ਗਾਗੇ ਵਿੱਚ। ਆ ਵੇਖ ਸਕਦੇ ਹੋ ਜੋ ਕਿ ਜੀਰਿਆਂ ਦੀ ਪੇਟੀ ਲਿਆ ਰੱਖੀ ਹੈ, ਆ ਡਰਮਾਂ 'ਚ ਪਾ ਰੱਖਿਆ ਤੇ ਸੇਵਾ ਕਰੀ ਕਰੀ ਜਾਂਦੇ ਤੇ। ਆਹ ਵੇਖ ਸਕਦੇ ਹੋ ਤੁਸੀਂ ਜੋ ਕਿ ਗਰਮੀ ਬਹੁਤ ਹੈ, ਠੰਡੇ ਪਾਣੀ ਦੀ ਛਬੀਲ ਲਾਈ ਹੋਈ ਹੈ ਆਪਾਂ ਨੇ ਲਹਿਰੇ ਗਾਗੇ ਦੇ ਵਿੱਚ ਜਾਖਲ ਰੋਡ ਤੇ। ਆਹ ਵੇਖ ਸਕਦੇ ਹੋ ਜੋ ਕਿ ਜੀਰੇ ਦੀ ਪੇਟੀਆਂ ਖੋਲੀ ਜਾਂਦੇ ਨੇਗੇ। ਇੱਧਰ ਦੇਖੋ ਗੱਤਾ ਸਿੱਟਿਆ ਹੋਇਆ, ਜੋ ਕਿ ਉੱਧਰ ਪੇਟੀਆਂ ਰੱਖੀ ਹੋਈ ਆਪਾਂ ਨੇ ਜਲਜੀਰੇ ਦੀਆਂ, ਜੋ ਕਿ ਗਰਮੀ ਬਹੁਤ ਹੈ, ਗਰਮੀ ਕਰਕੇ ਜਲਜੀਰਾ ਚਲਾ ਤੇ ਆਪਾਂ ਨੇ ਲਹਿਰੇ ਗਾਗੇ ਵਿੱਚ।
ਇੱਕ ਦੇਖੀ ਕੁੜੀ ਇੱਕ ਗਿਆਨੀ ਕਹਿੰਦਾ ਹੁੰਦਾ ਇਹਦੇ ਮੂੰਹ ਚੁੰਮੀ ਵਾਲੀ ਨੇ ਹੈ ਦੇਖੀ ਆ। ਇੱਕ ਗਿਆਨੀ ਕਹਿੰਦਾ ਕਹਿੰਦਾ ਮੂੰਹ ਚੋਂ ਚੁੰਮੀ ਵਾਲੇ ਨੇ ਹੈ ਬੈਗ ਬੈਗ ਮਾਰ ਮਾਰ।
ਆਹ ਵੇਖ ਸਕਦੇ ਹੋ ਜੋ ਕਿ ਇੱਧਰ ਸਪੀਕਰ ਧਰ ਰੱਖਿਆ, ਬਾਬਿਆਂ ਦੇ ਗਾਣੇ ਚਲਾ ਰੱਖੇ ਨੇ। ਤੇ ਇੱਧਰ ਬਾਈ ਬਰਫ਼ ਭੰਨੀ ਜਾਂਦਾ ਥੱਲੇ, ਜੋ ਕਿ ਜਲਜੀਰਿਆਂ 'ਚ ਪਾਉਣ ਵਾਸਤੇ। ਆਹ ਵੇਖ ਸਕਦੇ ਤੁਸੀਂ, ਇੱਥੇ ਬਰਫ਼ ਨਾਲ ਦੱਬੀ ਜਾਂਦਾ ਤਾਂ ਕਿ ਬੋਤਲਾਂ ਠੰਡੀਆਂ ਹੋ ਜਾਣ ਜਲਜੀਰੇ ਦੀਆਂ। ਆਹ ਵੇਖ ਸਕਦੇ ਹੋ ਜਲਜੀਰੇ ਦੀ ਸੇਵਾ ਲਾਈ ਹੋਈ ਹੈਗੀ। ਆਹ ਵੇਖ ਸਕਦੇ ਹੋ ਵੀ ਠੰਡੇ ਪਾਣੀ ਦੀ ਛਬੀਲ। ਤੇ ਆਹ ਵੇਖੋ ਠੰਡੇ ਪਾਣੀ ਦੀ ਆਪਾਂ ਨੇ ਛਬੀਲ ਲਾਤੀ ਹੋਈ ਹੈਗੀ। ਇੱਧਰ ਸਾਰੇ ਗੱਡੀਆਂ ਵਾਲੇ, ਟਰੱਕਾਂ ਵਾਲੇ ਵੀਰਾਂ ਨੂੰ ਰੋਕ ਰੋਕ ਕੇ ਛਬੀਲ ਪਿਆਈ ਜਾਂਦੇ ਹਾਂ ਠੰਡੇ ਪਾਣੀ ਦੀ। ਆਹ ਵੇਖ ਸਕਦੇ ਹੋ ਜੋ ਵੀ ਡਰਮਾਂ 'ਚ ਪਾਏ ਹੋਏ ਨੇ ਤਾਂ ਕਿ ਠੰਡੇ ਰਹਿਣ। ਇੱਧਰ ਬਾਈ ਜਲਜੀਰੇ ਦੀ ਪੇਟੀਆਂ ਖੋਲੀ ਜਾਂਦਾ ਤੇ ਇੱਧਰ ਬਾਈ ਲਿਆਈ ਜਾਂਦਾ ਅੰਦਰੋਂ। ਤੇ ਆਹ ਵੇਖ ਸਕਦੇ ਹੋ ਜੋ ਕਿ ਠੰਡੇ ਠੰਡੇ ਜਲਜੀਰੇ ਰੱਖੇ ਹੋਏ ਆਪਾਂ ਨੇ ਪਾਣੀ 'ਚ। ਇੱਧਰ ਪਿੱਛੇ ਬਾਈ ਦੀ ਡੈਕਾਂ ਦੀ ਦੁਕਾਨ ਹੈ, ਜੋ ਕਿ ਇੱਥੇ ਡੈਕਾਂ ਦਾ ਕੰਮ ਕਰਦਾ ਬਾਈ। ਐਂਪ ਪੰਪ ਲਵਾਉਣਾ ਹੋਵੇ ਜੇ ਤੁਸੀਂ ਆ ਸਕਦੇ ਹੋ ਜਾਖਲ ਰੋਡ ਤੇ। ਆਹ ਵੇਖ ਸਕਦੇ ਹੋ ਬਾਈ ਆਇਆ ਸਕੂਟਰੀ ਤੇ ਠੰਡੇ ਛਬੀਲ ਦੀ ਪਾਣੀ ਦੀ।
ਹੇਮਕੁੰਡ ਵਾਲੇ ਆ ਰਹੇ ਨੇ।
ਆਹ ਵੇਖੋ, ਬੜੀ ਮਿਹਰਬਾਨੀ ਹੈ ਜੋ ਕਿ ਇੰਨੀ ਗਰਮੀ ਦੇ ਵਿੱਚ ਠੰਡੇ ਪਾਣੀ ਦੀ ਛਬੀਲ ਲਾ ਰੱਖੀ ਹੈਗੀ। ਇਹ ਤਾਂ ਹਰ ਥਾਂ 'ਤੇ ਲੱਗਦੀ ਹੈ, ਕਿਤੇ ਮਿੱਠੇ ਪਾਣੀ ਦੀ, ਕਿਤੇ ਜਲਜੀਰੇ ਪਾਣੀ ਦੀ। ਇਹ ਦੇਖੋ ਇੱਧਰ ਅੰਕਲ ਜੀ ਵੀ ਖੜ੍ਹੇ ਨੇ ਤੇ ਸੇਵਾਦਾਰ ਨੇ। ਇੱਧਰ ਬਾਈ ਬਰਫ਼ ਪਾਈ ਜਾਂਦੇ ਗੱਟੇ ਧਰ ਕੇ ਭੰਨ ਭੰਨ ਕੇ। ਇੱਧਰ ਅੰਕਲ ਖੁਸ਼ ਹੋ ਰਹੇ ਨੇ ਜੀ।
ਆਹ ਵੇਖੋ ਇੱਧਰ ਸੇਵਾਦਾਰ ਜੋ ਕਿ ਛਬੀਲ ਪਿਆਈ ਜਾਂਦੇ ਨੇ। ਤੇ ਆਹ ਵੇਖ ਸਕਦੇ ਹੋ ਜੋ ਕਿ ਸਾਰਿਆਂ ਨੂੰ ਛਬੀਲ ਪਿਆਈ ਜਾਂਦੇ। ਇੱਧਰ ਬੱਸ ਰੋਕਾਂਗੇ ਹੁਣ, ਉਹ ਬੱਸ ਰੋਕ ਲਈ, ਜੋ ਕਿ ਬੱਸ ਦੇ ਵਿੱਚ ਵੀ
ਇਹ ਨਹੀਂ ਦਿੰਦੀ ਰੋਟੀ। ਇਹਦੇ ਨਾਲ ਨਸਲੇ ਪਤਾ ਲੱਗੂ।
ਛਬੀਲ ਲਾਤੀ ਹੋਈ ਹੈ। ਆ ਪਿਆਈ ਜਾਂਦੇ ਨੇ ਸੇਵਾਦਾਰ ਬੱਸਾਂ 'ਚ ਵੀ ਚੜ੍ਹ ਚੜ੍ਹ ਕੇ ਠੰਡੇ ਪਾਣੀ। ਉਹ ਵੇਖੋ ਬੋਤਲ ਥੱਲੇ ਡਿੱਗੀ ਵੀ ਇਹ ਚੱਕੀ ਬਾਈ ਨੇ। ਬੱਸ ਵਾਲਾ ਵੀ ਠੰਡੇ ਪਾਣੀ ਦੀ ਛਬੀਲ ਪੀਤੀ ਜਾਂਦੇ। ਦੇਖੋ ਜਾਮ ਲੱਗ ਗਿਆ। ਸਾਰੇ ਸੇਵਾਦਾਰ ਵਧੀਆ ਨੇ, ਵੇਖ ਸਕਦੇ ਹੋ। ਇੱਧਰ ਬਾਈ ਖੁਸ਼ ਹੋ ਰਿਹਾ ਜੋ ਕਿ ਪੇਟੀਆਂ ਖੋਲੀ ਜਾਂਦਾ ਵਾ। ਤੇ ਮਿੱਤਰੋ, ਜੂਨ ਦੇ ਮਹੀਨੇ ਦੇ ਹਰ ਥਾਂ 'ਤੇ ਤੁਸੀਂ ਜਿੱਥੇ ਮਰਜ਼ੀ ਵਗ ਜਾਓ, ਕਿਤੇ ਮਰਜ਼ੀ ਵੀ ਤੁਹਾਨੂੰ ਛਬੀਲ ਮਿਲੂਗੀ ਪੰਜਾਬ ਦੇ ਅੰਦਰ, ਮਿੱਠੇ ਪਾਣੀ ਦੀ, ਜਲਜੀਰੇ ਦੀ। ਆ ਤੇ ਆ ਵੇਖ, ਆਹ ਸਾਨੇ ਜਲਜੀਰੇ ਦੀ ਪਾਣੀ ਦੀ ਬੋਤਲਾਂ ਦੀ ਛਬੀਲ ਲਾਤੀ ਸੀਗੀ, ਆ ਵੇਖ ਸਕਦੇ ਹੋ। ਤੇ ਇੱਧਰ ਪੇਟੀਆਂ ਭਰ ਭਰ ਕੇ ਲਿਜਾਈ ਜਾਂਦਾ ਬਾਈ, ਵਰਤਾਨ ਲੱਗ ਰਿਹਾ ਛਬੀਲ ਨੂੰ। ਤੇ ਇੱਧਰ ਗਿਆਨੀ ਹੋਰੀ ਛੋਹ 'ਚ ਖੜ ਕੇ ਪੀ ਜਾਂਦੇ ਨੇ ਛਬੀਲ। ਤੇ ਇੱਧਰ ਆਪਣੇ ਦੁਕਾਨ ਲਵੇ ਦਰਖਤ ਵੀ ਲੱਗ ਰਹੇ ਨੇ ਸਫੇਦੇ, ਜੋ ਕਿ ਇਹਨਾਂ ਦੀ ਛਾਂ ਰਹਿੰਦੀ ਹੈ। ਆ ਵੇਖ ਸਕਦੇ ਹੋ ਸਫੇਦਾ ਖੜਿਆ ਵਾ। ਤੇ ਇੱਧਰ ਪੇਟੀਆਂ ਖੋਲੀ ਜਾਂਦੇ ਨੇ ਬਾਬਾ ਤੇ ਭਾਊ। ਹਾਂਜੀ ਮਿੱਤਰੋ, ਜੇ ਆਪਣੀ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਤੇ ਆਪਣੀ ਨਵੀਂ ਨਵੀਂ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਸੈਣੀ ਵਲੋਗਰ ਅੱਠ ਜ਼ੀਰੋ। ਤੇ ਆ ਵੇਖ ਸਕਦੇ ਇੱਧਰ।
ਲੋ ਹੋ ਰਹੀ ਹੈ ਬੈਟਰੀ।